ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਇੱਕ ਸਿੱਖਿਆ ਇੱਕ ਜੁਗਤੀ। ਭਾਵ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਜੁਗਤੀ ਬਾਰੇ ਗੱਲ ਕਰਨੀ ਹੈ ਜੋ ਜੁਗਤੀ ਸਾਡੀ ਜ਼ਿੰਦਗੀ ਨੂੰ ਬਦਲ ਦੇਵੇਗੀ। ਤੇ ਫਿਰ ਉਹ ਕਿਹੜੀ ਜੁਗਤੀ ਹੈ, ਕਿਹੜਾ ਕੰਮ ਹੈ ਜਿਸ ਨੂੰ ਜੇ ਅਸੀਂ ਕਰ ਲੈਂਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਅਸੀਂ ਵੀ ਧੰਨਵਾਨ ਬਣ ਸਕਦੇ ਹਾਂ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੰਗਤ ਜੀ ਜ਼ਰੂਰ ਸੁਣ ਲੈਣਾ। ਸਾਧ ਸੰਗਤ ਜੀ ਦੇਖੋ, ਬਹੁਤ ਵੀਡੀਓ ਦੇ ਵਿੱਚ ਇੱਕ ਹੀ ਕਮੈਂਟ ਅਕਸਰ ਜ਼ਿਆਦਾ ਆਉਂਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਰਹਿੰਦੀ ਹੈ, ਸਾਡੇ ਘਰ ਵਿੱਚ ਪੈਸਾ ਨਹੀਂ ਟਿਕਦਾ, ਅਸੀਂ ਕੰਮ ਵੀ ਕਰਦੇ ਹਾਂ, ਮਿਹਨਤ ਵੀ ਕਰਦੇ ਹਾਂ, ਜੇ ਥੋੜ੍ਹੇ ਬਹੁਤੇ ਪੈਸੇ ਆ ਵੀ ਜਾਂਦੇ ਨੇ ਤਾਂ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਘਰ ਦਾ ਕੋਈ ਮੈਂਬਰ ਬਿਮਾਰ ਹੋ ਜਾਂਦਾ ਹੈ, ਉਸਦੇ ਇਲਾਜ ਦੇ ਵਿੱਚ ਬਹੁਤ ਪੈਸੇ ਲੱਗ ਗਏ ਅਤੇ ਜਾਂ ਫਿਰ ਅਨੇਕਾਂ ਹੀ ਅਜਿਹੇ ਕਾਰਨ ਜਿਸ ਵਿੱਚ ਚਾਹੇ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਪਰ ਘਰ ਵਿੱਚ ਪੈਸਾ ਨਹੀਂ ਟਿਕਦਾ, ਕਿਤੇ ਨਾ ਕਿਤੇ ਪੈਸਾ ਲੱਗ ਹੀ ਜਾਂਦਾ ਹੈ। ਸਾਧ ਸੰਗਤ ਜੀ, ਪੈਸਾ ਵੀ ਘਰ ਵਿੱਚ ਉਸ ਵਕਤ ਹੀ ਟਿਕਦਾ ਹੈ ਜਾਂ ਪੈਸਾ ਵੀ ਉਸ ਵਕਤ ਬਣਦਾ ਹੈ ਜਦੋਂ ਸਾਡੇ ਕੰਮ ਨੇਪਰੇ ਚੜ੍ਹਨ ਲੱਗ ਜਾਣ। ਪਰ ਆਪਾਂ ਜਦੋਂ ਵੀ ਕੰਮ ਕਰਦੇ ਹਾਂ ਤਾਂ ਰਾਹ ਵਿੱਚ ਮੁਸ਼ਕਲਾਂ ਪੈਦਾ ਹੋ ਜਾਂਦੀਆਂ ਹਨ। ਜਿਹੜਾ ਕੰਮ ਇੱਕ ਮਹੀਨੇ ਦਾ ਹੁੰਦਾ ਹੈ ਉਹ ਸਾਲਾਂ ਤੋਂ ਅੜਿਆ ਪਿਆ ਹੁੰਦਾ ਹੈ। ਉਹ ਕੰਮ ਕੋਈ ਹੋਰ ਇਨਸਾਨ ਕਰਦਾ ਹੈ ਤਾਂ ਝਟਪਟ ਹੋ ਜਾਂਦਾ ਹੈ। ਅਸੀਂ ਉਹ ਕੰਮ ਕਰਦੇ ਹਾਂ ਤਾਂ ਵਿਘਨ ਪੈਣੇ ਸ਼ੁਰੂ ਹੋ ਜਾਂਦੇ ਹਨ। ਕਿਸੇ ਦਾ ਬਾਹਰ ਜਾਣ ਦਾ ਕੰਮ ਅੜਿਆ ਪਿਆ ਹੈ ਤੇ ਕੋਈ ਬਿਮਾਰੀ ਨਾਲ ਪਰੇਸ਼ਾਨ ਹੈ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਬਰਕਤ ਹੁੰਦੀ ਕੀ ਹੈ, ਬਰਕਤ ਦਾ ਅਸਲ ਮਤਲਬ ਕੀ ਹੈ। ਸਾਧ ਸੰਗਤ ਜੀ, ਬਰਕਤ ਦਾ ਮਤਲਬ ਹੁੰਦਾ ਹੈ ਕਿ ਜੋ ਪੈਸਾ ਤੁਹਾਡੇ ਘਰ ਵਿੱਚ ਆ ਰਿਹਾ ਹੈ ਉਹ ਰੁਕਣਾ ਸ਼ੁਰੂ ਹੋ ਜਾਂਦਾ ਹੈ ਜਾਂ ਫਿਰ ਨਹੀਂ, ਉਹ ਪੈਸਾ ਕਿਸੇ ਸਹੀ ਕੰਮ ਤੇ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜੋ ਵੀ ਤੁਹਾਡਾ ਕੰਮ ਹੈ ਉਸ ਵਿੱਚ ਬਰਕਤ ਹੋਣ ਲੱਗਦੀ ਹੈ। ਕਿਸੇ ਦੀ ਦੁਕਾਨ ਹੈ ਤਾਂ ਗਾਹਕ ਆਉਣ ਲੱਗਦਾ ਹੈ ਅਤੇ ਕੋਈ ਨੌਕਰੀ ਦੀ ਤਿਆਰੀ ਕਰਦਾ ਹੈ ਤੇ ਚੰਗੇ ਨਤੀਜੇ ਆਉਣੇ ਸ਼ੁਰੂ ਹੋ ਜਾਂਦੇ ਹਨ। ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ ਅਤੇ ਘਰ ਦਾ ਕੋਈ ਵੀ ਮੈਂਬਰ ਬਿਮਾਰੀ ਤੋਂ ਪਰੇਸ਼ਾਨ ਨਹੀਂ ਹੁੰਦਾ, ਕਿਉਂਕਿ ਜੇ ਘਰ ਵਿੱਚ ਬਿਮਾਰੀ ਨਾ ਹੋਵੇ ਤਾਂ ਅੱਧਾ ਪੈਸਾ ਉਂਝ ਹੀ ਬਚ ਜਾਂਦਾ ਹੈ ਅਤੇ ਜਿਹੜੇ ਕੰਮ ਨੂੰ ਅਸੀਂ ਹੱਥ ਪਾਉਂਦੇ ਹਾਂ ਉਹ ਨੇਪਰੇ ਚੜ੍ਹਨ ਲੱਗ ਜਾਂਦੇ ਹਨ। ਅਸੀਂ ਬਾਹਰ ਜਾਣਾ ਹੋਵੇ, ਬਾਹਰ ਜਾਣ ਦਾ ਕੋਈ ਵੀ ਕੰਮ ਦਿਨਾਂ ਵਿੱਚ ਬਣ ਜਾਂਦਾ ਹੈ ਅਤੇ ਜਾਂ ਫਿਰ ਅਤੇ ਜਾਂ ਫਿਰ ਜੋ ਕਰਜ਼ਾ ਸਾਡੇ ਉੱਪਰ ਹੁੰਦਾ ਹੈ ਉਹ ਲਹਿਣਾ ਸ਼ੁਰੂ ਹੋ ਜਾਂਦਾ ਹੈ। ਅਤੇ ਸਭ ਤੋਂ ਅਹਿਮ ਗੱਲ ਸਾਡਾ ਰੱਬ ਸਾਡੇ ਤੋਂ ਖੁਸ਼ ਹੋ ਜਾਂਦਾ ਹੈ, ਸਾਡੇ ਗੁਰੂ ਸਾਡੇ ਸੁਪਨੇ ਰਾਹੀਂ ਸੰਕੇਤ ਦੇਣ ਲੱਗ ਜਾਂਦੇ ਹਨ। ਤਾਂ ਸੰਗਤ ਜੀ, ਇਹੀ ਹੁੰਦਾ ਹੈ ਅਸਲੀ ਬਰਕਤ। ਆਪਣੇ ਸੱਚੇ ਪਿਤਾ ਪਰਮਾਤਮਾ ਨੂੰ ਖੁਸ਼ ਕਰ ਲੈਣਾ ਹੀ ਅਸਲੀ ਬਰਕਤ ਹੁੰਦੀ ਹੈ। ਜੇ ਸਾਡਾ ਗੁਰੂ, ਸਾਡਾ ਰੱਬ ਖੁਸ਼ ਹੋ ਜਾਵੇ ਤਾਂ ਦੁਨੀਆ ਦੀ ਕੋਈ ਵੀ ਤਾਕਤ ਸਾਡਾ ਕੰਮ ਰੋਕ ਨਹੀਂ ਸਕਦੀ। ਨਾਲ ਹੀ ਘਰ ਦਾ ਜੋ ਵੀ ਮੇਨ ਮੈਂਬਰ ਹੈ, ਉਸਦੇ ਸਿਰ ਤੋਂ ਚਿੰਤਾ ਘਟਣ ਲੱਗਦੀ ਹੈ, ਕਿਉਂਕਿ ਜੋ ਚਿੰਤਾ ਹੈ ਉਹ ਚਿਤਾ ਸਮਾਨ ਹੈ। ਜਿੰਨੇ ਵੀ ਪੈਸੇ ਤੁਹਾਡੇ ਕੋਲ ਨੇ, ਜੇਕਰ ਇੱਕ ਰਾਤ ਨੂੰ ਨੀਂਦ ਆਉਂਦੀ ਹੈ ਤੇ ਸਾਰੀ ਰਾਤ ਚਿੰਤਾ ਵਿੱਚ ਲੰਘ ਜਾਂਦੀ ਹੈ, ਤਾਂ ਤੁਹਾਡਾ ਕੀਤਾ ਕਰਾਇਆ ਸਭ ਫੇਲ ਹੁੰਦਾ ਹੈ। ਸਾਧ ਸੰਗਤ ਜੀ, ਕਿਵੇਂ ਅਤੇ ਕਿਹੜਾ ਇੱਕ ਕੰਮ ਹੈ ਜਿਹੜਾ ਉਹ ਇੱਕ ਉਪਾਅ ਹੈ ਜਿਸ ਨੂੰ ਕਰਨ ਨਾਲ ਸਾਡੇ ਘਰ ਵਿੱਚ ਬਰਕਤ ਹੋਣ ਲੱਗਦੀ ਹੈ ਅਤੇ ਮਾੜੇ ਕੰਮ ਸਿਰੇ ਚੜ੍ਹਨ ਲੱਗਦੇ ਹਨ। ਸੰਗਤ ਜੀ, ਤੁਸੀਂ ਜੋ ਵੀ ਜਿੰਨਾ ਵੀ ਕਮਾਉਂਦੇ ਹੋ, ਉਸ ਦਾ ਦਸਵਾਂ ਹਿੱਸਾ ਉਹ ਤੁਸੀਂ ਗੁਰੂ ਘਰ ਜਾ ਕੇ ਕਿਸੇ ਲੋੜਵੰਦ ਦੇ ਲੇਖੇ ਲਾਉਣਾ ਹੈ। ਕੋਈ ਫਰਕ ਨਹੀਂ ਪੈਂਦਾ ਤੁਸੀਂ ਮਹੀਨੇ ਦਾ ਇੱਕ ਲੱਖ ਕਮਾਉਂਦੇ ਹੋ ਜਾਂ ਚਾਹੇ ਪੰਜ ਹਜ਼ਾਰ ਕਮਾਉਂਦੇ ਹੋ। ਸੰਗਤ ਜੀ, ਤੁਸੀਂ ਉਸ ਦਾ ਦਸਵੰਧ ਜ਼ਰੂਰ ਕੱਢਣਾ ਹੈ ਜਾਂ ਕਿਸੇ ਗਰੀਬ ਨੂੰ ਦਾਨ ਕਰਕੇ ਆਉਣਾ ਹੈ। ਸੰਗਤ ਜੀ, ਜਦੋਂ ਵੀ ਸਾਡੇ ਕੋਲ ਜੋ ਵੀ ਚੀਜ਼ ਹੈ ਉਸ ਨੂੰ ਅੱਗੇ ਵੰਡਣਾ ਹੈ, ਕਿਸੇ ਦੀ ਮਦਦ ਕਰਨੀ ਹੈ ਤੇ ਅਸੀਂ ਸੱਚਮੁੱਚ ਧੰਨਵਾਨ ਬਣ ਜਾਂਦੇ ਹਾਂ। ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡੇ ਅੰਦਰ ਵੰਡਣ ਦੀ ਭਾਵਨਾ ਆਉਂਦੀ ਹੈ, ਅਸੀਂ ਅਸਲੀ ਧੰਨਵਾਨ ਹੁੰਦੇ ਹਾਂ। ਉਹਦੇ ਉੱਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ ਅਤੇ ਇਹ ਗੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੇ ਕੇ ਭੇਜਿਆ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਵੰਡਣ ਵਾਲੇ ਬਣਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਵੰਡ ਕੇ ਛਕਣ ਦੀ ਸਿੱਖਿਆ ਦਿੱਤੀ ਹੈ, ਪਰ ਅਸੀਂ ਗੁਣ ਨੂੰ ਭੁੱਲ ਗਏ ਹਾਂ। ਸਾਡੇ ਅੰਦਰ ਲਾਲਚ ਵੱਧ ਗਿਆ ਹੈ। ਸਾਧ ਸੰਗਤ ਜੀ, ਜੇਕਰ ਸਾਡੇ ਕੋਲ ਘੱਟ ਆਮਦਨ ਹੈ, ਫਿਰ ਅਸੀਂ ਕਿਸੇ ਗਰੀਬ ਦੀ ਮਦਦ ਕਰਦੇ ਹਾਂ ਤਾਂ ਉਹ ਸੱਚੇ ਪਾਤਸ਼ਾਹ ਜੀ ਸਾਡੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ। ਉਹ ਸਾਡੀ ਝੋਲੀ ਭਰਨਗੇ ਤੇ ਇਸ ਲਈ ਭਰਨਗੇ ਕਿ ਜੇਕਰ ਮੈਂ ਇਹਨੂੰ ਸੌ ਰੁਪਏ ਦੇਵਾਂਗਾ ਤਾਂ ਇਹ ਦਸ ਰੁਪਏ ਦਾ ਦਾਨ ਕਰੇਗਾ। ਸਾਡੇ ਗੁਰੂ ਨੇ ਸਾਡੀ ਝੋਲੀ ਉਸ ਗਰੀਬ ਦੇ ਮੂੰਹ ਨੂੰ ਭਰਨੀ ਹੈ। ਜੇਕਰ ਅਸੀਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਤਾਂ ਸਾਡਾ ਜਿੰਨਾ ਵੀ ਮਾੜਾ ਸਮਾਂ ਚੱਲ ਰਿਹਾ ਹੈ ਤੇ ਦਾਨ ਪੁੰਨ ਕਰਨ ਦੇ ਨਾਲ ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਆਪਾਂ ਦਸਵੰਧ ਦਾ ਪੰਜ ਪ੍ਰਤੀਸ਼ਤ ਕਿਸੇ ਗਰੀਬ ਨੂੰ ਜ਼ਰੂਰ ਦੇਣਾ ਹੈ ਅਤੇ ਪੰਜ ਪ੍ਰਤੀਸ਼ਤ ਆਪਣੇ ਸੱਚੇ ਪਾਤਸ਼ਾਹ ਉਸ ਰੱਬ ਦੇ ਲਈ ਕੱਢਣਾ ਹੈ। ਸਭ ਨੂੰ ਸੰਗਤ ਜੀ ਪਤਾ ਹੈ ਕਿ ਅਸੀਂ ਇਸ ਦੁਨੀਆ ਨੂੰ ਇੱਕ ਨਾ ਇੱਕ ਦਿਨ ਛੱਡ ਜਾਣਾ ਹੈ। ਜਦੋਂ ਵੀ ਅਸੀਂ ਦੁਨੀਆ ਤੋਂ ਜਾਣਾ ਹੈ ਤਾਂ ਸਾਡੇ ਨਾਲ ਕੁਝ ਵੀ ਨਹੀਂ ਜਾਣਾ। ਸਾਡੇ ਦੁਆਰਾ ਸਾਡੇ ਦੁਆਰਾ ਕੀਤੇ ਗਏ ਕਰਮ ਅਤੇ ਦਾਨ ਪੁੰਨ ਹੀ ਸਾਡੇ ਨਾਲ ਜਾਣਾ ਹੈ। ਅਤੇ ਜੇਕਰ ਅਸੀਂ ਆਪਣੀ ਅਤੇ ਜੇਕਰ ਅਸੀਂ ਆਪਣੀ ਕਮਾਈ ਦਾ ਨੇਕ ਹਿੱਸਾ ਕਿਸੇ ਗਰੀਬ ਜਾਂ ਲੋੜਵੰਦ ਲਈ ਕੱਢਾਂਗੇ ਤਾਂ ਸੰਗਤ ਜੀ, ਸੱਚ ਕਰਕੇ ਜਾਣਿਓ ਕਿ ਰਾਤ ਨੂੰ ਨੀਂਦ ਵੀ ਵਧੀਆ ਆਵੇਗੀ, ਸਾਡੇ ਮਨ ਨੂੰ ਇੱਕ ਸ਼ਾਂਤੀ ਮਿਲੇਗੀ। ਆਪਣੀ ਕਮਾਈ ਦਾ ਜੇਕਰ ਕੁਝ ਹਿੱਸਾ ਦਾਨ ਪੁੰਨ 'ਤੇ ਲਗਾਵਾਂਗੇ ਤਾਂ ਉਹੀ ਸਾਨੂੰ ਦੁੱਗਣਾ ਹੋ ਕੇ ਵਾਪਸ ਮਿਲੇਗਾ, ਕਿਉਂਕਿ ਇਹ ਦੁਨੀਆ ਉਸ ਸੱਚੇ ਪਾਤਸ਼ਾਹ ਰੱਬ ਦੀ ਬਣਾਈ ਦੁਨੀਆ ਹੈ। ਉਸ ਦੀ ਉਸ ਦੀ ਰਜ਼ਾ ਦੇ ਵਿੱਚ ਰਹਿ ਕੇ ਜੋ ਇਨਸਾਨ ਨੇਕ ਕਮਾਈ ਕਰਦਾ ਹੈ, ਦਾਨ ਪੁੰਨ ਕਰਦਾ ਹੈ, ਤਾਂ ਉਸਦੇ ਘਰ ਬਰਕਤ ਜ਼ਰੂਰ ਰਹਿੰਦੀ ਹੈ। ਤਾਂ ਸੰਗਤ ਜੀ, ਆਓ ਅੱਜ ਤੋਂ ਹੀ ਦਾਨ ਪੁੰਨ ਕਰਨਾ ਸ਼ੁਰੂ ਕਰੀਏ ਅਤੇ ਜੋ ਵੀ ਸਾਨੂੰ ਦਾਤਾਂ ਸਾਨੂੰ ਰੱਬ ਨੇ ਦਿੱਤੀਆਂ ਨੇ, ਉਹਨਾਂ ਚੀਜ਼ਾਂ ਦੇ ਵਿੱਚੋਂ ਵੰਡ ਕੇ ਛਕਣ ਵਾਲੇ ਬਣੀਏ, ਤਾਂ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।